ਜੀ ਡਿੱਕੀ ਜੇਜੀ ਹੈ, ਪਿੰਡ ਦਿਆਲਗੜ੍ਹ ਜੇਜੀਆਂ।
ਹਾਂਜੀ, ਇਹ ਕੀ ਮੁੱਦਾ ਹੈਗਾ ਜੀ, ਇਹ ਜਿਹੜੀ ਅ, ਜ਼ਮੀਨ ਅਕਵਾਇਰ ਹੋ ਰਹੀ ਹੈਗੀ, ਕੀ ਮਾਮਲਾ ਜੀ ਇਹ?
ਇਹ ਨਾ ਅੰਮ੍ਰਿਤਸਰ ਕਟੜਾ ਨੈਸ਼ਨਲ ਜਿਹੜਾ ਇਹ ਹਾਈਵੇ ਕੱਢ ਰਹੇ ਆ, ਉਹਦੇ ਪ੍ਰਤੀ ਅੱਜ ਅਸੀਂ ਸਾਰੇ ਇਕੱਠੇ ਆ। ਸਾਨੂੰ ਦਫ਼ਤਰਾਂ 'ਚ ਬੁਲਾ ਲੈਂਦੇ ਆ। ਜਿਹੜੇ ਜ਼ਿਮੀਂਦਾਰ ਹੈ, ਭੋਲੇ ਭਾਲੇ ਲੋਕ ਆ, ਇਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਜ਼ਮੀਨ ਇਹਨਾਂ ਨੇ ਕਣਕਾਂ ਬੀਜ ਲੀਆਂ, ਅੱਜ ਨੋਟਿਸ ਲੱਗੇ ਆ। ਅੱਜ ਤੁਸੀਂ ਤਰੀਕ ਦੇਖ ਲਓ, ਪਾਣੀ ਲੱਗਣ ਵਾਲੇ ਹੋ ਗਏ। ਤੇ ਇਹ ਸਾਰੇ ਜਣੇ ਕਹਿੰਦੇ ਵੀ ਸਾਨੂੰ ਰੇਟ ਹੀ ਨਹੀਂ ਜਦੋਂ ਪਤਾ ਲੱਗ ਰਹੇ, ਅਸੀਂ ਕੀ ਇਤਰਾਜ਼ ਲਾਈਏ, ਕੀ ਅਸੀਂ ਤੁਹਾਨੂੰ ਦੱਸੀਏ। ਪਹਿਲਾਂ ਇਹਨਾਂ ਨੇ ਇਤਰਾਜ਼ ਵੇਲੇ ਬੁਲਾਇਆ ਐਸਡੀਐਮ ਨੇ, ਉਸ ਵੇਲੇ ਇਹਨਾਂ ਨਾਲ ਕੀ ਕੀਤਾ ਗਿਆ, ਸਾਰੇ ਰਿਜੈਕਟ ਕਰਤੇ ਜਿੰਨੇ ਇਹਨਾਂ ਦੇ ਇਤਰਾਜ਼ ਸੀਗੇ। ਹੁਣ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਬੁਲਾ ਰਹੇ ਆ ਬਈ ਜੀ, ਅਨਪੜ੍ਹ ਬੰਦਿਆਂ ਤੋਂ ਦਸਤਖਤ ਕਰਾਈ ਜਾਂਦੇ ਆ। ਸਾਨੂੰ ਸਮਝ ਨਹੀਂ ਆ ਰਹੀ ਵੀ ਸਰਕਾਰਾਂ ਸਾਡੇ ਬਾਰੇ ਕਿਉਂ ਨਹੀਂ ਸੋਚ ਰਹੀਆਂ। ਅਕਵਾਇਰ ਹੋ ਗਈ, ਉਸ ਵੇਲੇ ਹਰ ਧਿਰ ਧਿਰ ਨੇ ਬੋਲਿਆ। ਕੈਪਟਨ ਕਹਿੰਦਾ ਸੀ ਸੜਕ ਮੈਂ ਲੈ ਕੇ ਆਇਆ, ਹਰਸਿਮਰਤ ਕਹਿੰਦੀ ਸੜਕ ਮੈਂ ਲੈ ਕੇ ਆਇਆ। ਹੁਣ ਜਦੋਂ ਜ਼ਿਮੀਂਦਾਰ ਪਰੇਸ਼ਾਨ ਹੋ ਰਿਹਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੈਠੇ ਰਹਿੰਦੇ ਆ, ਤਾਂ ਇਹਨਾਂ ਨੂੰ ਇੱਕ ਰੇਟ ਨਹੀਂ ਪਤਾ ਲੱਗ ਰਿਹਾ, ਤਾਂ ਇਹ ਕੀ ਅੱਗੇ ਇਤਰਾਜ਼ ਲਾਉਣਗੇ?
ਅੱਜ ਐਸਡੀਐਮ ਦਫ਼ਤਰ ਮਿਲਣਾ ਸੀ ਕਿ ਤੁਸੀਂ ਗੱਲਬਾਤ ਕਰਨ ਆਏ ਸੀ?
ਅਸੀਂ ਮੈਡਮ ਨੂੰ ਮਿਲਣ ਆਏ ਸੀ। ਅਸੀਂ ਪੰਜ ਬੰਦੇ ਇਕੱਠੇ ਹੋ ਕੇ ਜਦੋਂ ਅੰਦਰ ਗਏ ਆ, ਮੈਡਮ ਨੂੰ ਰੇਟ ਪਤਾ ਹੈ, ਨਹੀਂ ਪਤਾ ਹੈ ਮੈਡਮ ਜਾਣਦੇ ਆ, ਪਰ ਸਾਨੂੰ ਲੱਗਦਾ ਕਿ ਸਭ ਕੁਝ ਪਤਾ ਹੋਣਾ ਚਾਹੀਦਾ ਇਹਨਾਂ ਨੂੰ ਜਦੋਂ ਮੀਟਿੰਗਾਂ ਬੁਲਾ ਰਹੇ ਆ। ਸਾਨੂੰ ਰੇਟ ਨਹੀਂ ਕਲੀਅਰ ਕਰ ਰਹੇ।
ਜਿਹੜੀ ਜ਼ਮੀਨ ਹੈ ਉਹ ਉਹਦੇ ਨੋਟਿਸ ਲੱਗੇ ਨੇਗੇ?
ਨੋਟਿਸ ਤਾਂ ਅਖਬਾਰਾਂ 'ਚ ਆ ਰਹੇ ਆ, ਅਖਬਾਰ 'ਚ ਦੇ ਦਿੰਦੇ ਆ ਵੀਰ ਜੀ। ਅਨਪੜ੍ਹ ਲੋਕ ਆ, ਕਿੱਥੇ ਪੜ੍ਹਦੇ ਆ ਅਖਬਾਰ ਹਰੇਕ ਬੰਦਾ? ਜਾਣਕਾਰੀ ਬਿਲਕੁਲ ਕਿਸੇ ਨੂੰ ਕੋਈ ਜਾਣਕਾਰੀ ਨਹੀਂ, ਹਰ ਚੀਜ਼ ਹਿਡਨ ਰੱਖੀ ਜਾ ਰਹੀ ਹੈ। ਵੱਡੀਆਂ ਕੰਪਨੀਆਂ ਦਾ ਫਾਇਦਾ ਕੀਤਾ ਜਾ ਰਿਹਾ ਹੈ, ਜ਼ਿਮੀਂਦਾਰਾਂ ਦਾ ਬਿਲਕੁਲ ਨੁਕਸਾਨ ਹੋ ਰਿਹਾ ਹੈ। ਦੱਸ ਰਹੇ ਆ, ਕਹਿੰਦੇ ਜੀ ਜਿਹੜਾ ਕਲੈਕਟਰ ਰੇਟ ਹੈ ਉਹਦੇ ਅਕੋਰਡਿੰਗ ਪੈਸੇ ਮਿਲਣਗੇ। ਕਲੈਕਟਰ ਰੇਟ ਤਾਂ ਸਰਕਾਰੀ ਰੇਟ ਹੈ, ਸਰਕਾਰੀ ਰੇਟ ਨਾਲ ਸਾਡਾ ਕੀ ਲੈਣਾ ਦੇਣਾ? ਸਾਡੀਆਂ ਜ਼ਮੀਨਾਂ ਦੇ ਰੇਟ ਦੇਖੋ, ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਏਕੜ ਦਾ ਰੇਟ ਹੈ। ਠੀਕ ਹੈ, ਉਹ ਸਰਕਾਰੀ ਰੇਟ ਆ, ਤੁਸੀਂ ਚਾਹੇ ਫ੍ਰੀ ਕਰ ਦਿਓ, ਸਾਨੂੰ ਕੀ ਉਸ ਤੱਕ ਮਤਲਬ ਹੋਣਾ ਚਾਹੀਦਾ।
ਮੰਗ ਕੀ ਕਰਦੇ ਹੈਗੇ ਹੁਣ?
ਬਈ ਦੋ ਦੋ ਕਰੋੜ ਰੁਪਇਆ ਮਿਲਣਾ ਚਾਹੀਦਾ ਹੈ। ਇਹ ਜਿਹੜੀ ਸੜਕ ਹੈ, ਇਹਦਾ ਕਿਸੇ ਜ਼ਿਮੀਂਦਾਰ ਨੂੰ ਕੋਈ ਬੈਨੀਫਿਟ ਨਹੀਂ ਹੈਗਾ। ਸੜਕ ਦੇ ਉੱਤੇ ਚੜ੍ਹ ਨਹੀਂ ਸਕਦੇ। ਦੇਖੋ, ਜ਼ਮੀਨ ਇਹਨਾਂ ਦੀ ਹੈ, ਇਹ ਸੜਕ ਤੇ ਚੜ੍ਹ ਨਹੀਂ ਸਕਦੇ, ਬੈਰੀਅਰ ਲੱਗ ਜਾਣਗੇ। ਪਾਣੀ ਦਾ ਨੁਕਸਾਨ ਇਹਨਾਂ ਨੂੰ ਹੈ। ਪੰਦਰਾਂ ਫੁੱਟ ਤੋਂ ਬਾਅਦ ਜਦੋਂ ਪਾਣੀ ਡਿੱਗੂਗਾ ਤਾਂ ਕਿੰਨਾ ਏਰੀਆ ਖਰਾਬ ਹੋਊਗਾ, ਤੁਸੀਂ ਆਪ ਕੈਲਕੂਲੇਟ ਕਰਕੇ ਦੇਖੋ। ਜਦੋਂ ਪਾਣੀ ਦੀ ਮਾਰ ਪੈਣੀ ਹੈ, ਇੱਕ ਖੇਤ ਤੋਂ ਦੂਜੇ ਖੇਤ ਤੱਕ ਜਾਣ ਲਈ ਇਹਨਾਂ ਨੂੰ ਵੀਹ ਮਿੰਟ ਫੇਰ ਸਫ਼ਰ ਤੈਅ ਕਰਨਾ ਪਿਆ ਕਰੂਗਾ। ਕਿੱਥੇ ਦਾ ਖੇਤ ਇੱਕ ਹੈ, ਅਲੱਗ-ਅਲੱਗ ਪਾਣੀ ਦੀ ਪਾਣੀ ਦੀ ਸਮੱਸਿਆ, ਮੋਟਰ ਇੱਧਰ ਰਹਿ ਗਈ, ਖੇਤ ਦੂਜੇ ਪਾਸੇ ਰਹਿ ਗਿਆ। ਵੀਰ ਜੀ, ਸਰਕਾਰ ਥੋੜਾ ਧਿਆਨ ਦੇਵੇ। ਇਹ ਤੋਂ ਪਹਿਲਾਂ ਦੋ ਦੋ ਕਰੋੜ ਦਿੱਤਾ ਤੇ ਹੁਣ ਇਹਨਾਂ ਦੀ ਜ਼ਮੀਨ ਵੇਲੇ ਪੈਸੇ ਕਿਉਂ ਮੁੱਕ ਗਏ ਸਰਕਾਰ ਕੋਲੇ?
ਰਮਨਦੀਪ ਸਿੰਘ ਜੀ।
ਕਿਹੜੇ ਪਿੰਡ ਤੋਂ ਜੀ?
ਪਿੰਡ ਕਮਾਲਪੁਰ ਕਾਲੇ ਕੀ।
ਹਾਂ, ਕੀ ਮਾਮਲਾ ਹੈਗਾ ਜੀ, ਕੀ ਮੰਗ ਕਰਦੇ ਹੁਣ?
ਤੇ ਬਾਈ ਜੀ, ਮੰਗ ਤਾਂ ਸਾਡੀ ਸਿਰਫ ਰੇਟ ਬਾਰੇ ਹੈ। ਜਿਹੜੇ ਇੱਥੇ ਅਸੀਂ ਆ ਜਾਂਦੇ ਹਾਂ ਰੋਜ਼ ਹੀ, ਪਹਿਲਾਂ ਹੀ ਬੁਲਾਏ ਸੀ, ਇੱਥੇ ਵੀ ਆਏ, ਹੁਣ ਵੀ ਆਏਂਗੇ। ਤੇ ਪਹਿਲਾਂ ਵੀ ਮਤਲਬ ਅਸੀਂ ਇਹੀ ਆਬਜੈਕਸ਼ਨ ਲਾਏ ਸੀ ਵੀ ਸਾਨੂੰ ਰੇਟ ਵੀ ਦੱਸਿਆ ਜਾਵੇ ਤੇ ਸਾਨੂੰ ਜਿਵੇਂ ਕਿਸੇ ਦਾ ਸਾਈਡ ਇੱਕ ਸਾਈਡ ਦੇ ਖੇਤ ਡਬਲ ਬਣ ਗਿਆ, ਵਿੱਚੋਂ ਦੀ ਪਾਣੀ ਵੀ ਨਿਕਾਸੀ ਚਾਹੀਦੀ ਆ ਜਾਂ ਪਾਣੀ ਦੂਸਰੀ ਸਾਈਡ ਲੈ ਕੇ ਜਾਣਾ ਆਪਾਂ, ਉਹ ਵੀ ਜਾਵੇ ਜੀ ਪਾਣੀ। ਤੇ ਬਾਈ ਜੀ, ਪਹਿਲਾਂ ਸਾਰੇ ਡਿਸਅਲਾਊਡ ਕਰਤੇ ਸੀ ਉਹ, ਹੁਣ ਤੋਂ ਦੁਬਾਰੋਂ ਫੇਰ ਬਾਈ ਜੀ ਉਹੀ ਦੁਬਾਰੋਂ ਫੇਰ ਪ੍ਰੋਸੀਜਰ ਦੁਬਾਰੋਂ ਸ਼ੁਰੂ ਤੋਂ ਸਟਾਰਟ ਕਰਤਾ ਜੀ।
ਹੁਣ ਜਿਹੜੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਉਸ ਦਾ ਕੋਈ ਰੇਟ ਵਗੈਰਾ ਤੁਹਾਨੂੰ ਪਤਾ ਵੀ ਕੀ ਰੇਟ ਤੁਹਾਡੀ?
ਨਹੀਂ ਬਾਈ ਜੀ, ਕੋਈ ਰੇਟ ਬਾਰੇ ਪਤਾ ਨਹੀਂਗਾ, ਕਿਸੇ ਨੂੰ ਕੁਝ ਨਹੀਂ ਦੱਸ ਰਹੇ, ਸਿਰਫ ਕਲੈਕਟਰ ਰੇਟ ਦੀ ਗੱਲ ਹੋ ਰਹੀ ਹੈ।
ਹੁਣ ਐਸਡੀਐਮ ਮੈਡਮ ਨਾਲ ਗੱਲ ਕਰਨ ਆਏ ਸੀ, ਕੋਈ ਗੱਲਬਾਤ ਸਿਰੇ ਲੱਗੀ ਹੈ?
ਨਹੀਂ ਬਾਈ ਜੀ, ਉਹੀ ਫਿਲਹਾਲ ਤਾਂ ਤੁਹਾਨੂੰ ਸਭ ਕੁਝ ਕਰਕੇ ਦੇਵਾਂਗੇ, ਤੁਹਾਡਾ ਪਾਣੀ ਦੂਸਰੇ ਸਾਈਡ ਲੰਘਾ ਕੇ ਦੇਵਾਂਗੇ। ਸਿਰਫ ਆਸ਼ਵਾਸਨ ਹੀ ਦੇ ਰਹੇ ਨੇ ਜੀ ਗੌਰਮੈਂਟ, ਹੋਰ ਕੁਝ ਨਹੀਂ ਕਰ ਰਹੇ। ਸੰਘਰਸ਼ ਤਾਂ ਸਰ ਹੁਣ ਸਾਰੇ ਜਣਾ ਜਿਵੇਂ ਬੈਠ ਕੇ ਨਵਾਂ ਕੋਈ ਪ੍ਰੋਗਰਾਮ ਲਿਖਿਆ ਜਾਊਗਾ ਜੀ, ਉਸ ਤਰੀਕੇ ਨਾਲ ਸੰਘਰਸ਼ ਅੱਗੇ ਵਧੂਗਾ ਜੀ।
ਜੀ, ਕੀ ਨਾਮ ਹੈ?
ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਵੀਰੇ?
ਕਮਾਲਪੁਰ ਆਪਣੇ ਖੇਵਟ ਆਉਂਦੀ ਹੈ ਜੀ। ਤੇ
ਕੀ ਮਾਮਲਾ ਵੀਰੇ ਜਿਹੜੀ ਅਕਵਾਇਰ ਹੋ ਰਹੀ ਜ਼ਮੀਨ?
ਦਿੱਲੀ ਤੋਂ ਕਟੜਾ ਕੋਈ ਰੋਡ ਨਿਕਲ ਰਿਹਾ ਜੀ, ਵੱਡਾ ਰੋਡ ਕੱਢ ਰਹੇ ਨੇ, ਉਹਨੂੰ ਬਹੁਤ ਉੱਚਾ ਕੱਢ ਰਹੇ ਨੇ। ਪਹਿਲਾਂ ਤਾਂ ਕਿਸਾਨ ਉੱਤੇ ਚੜ੍ਹ ਨਹੀਂ ਸਕਦਾ, ਜਿਹੜਾ ਮੇਨ ਮੁੱਦਾ ਹੈ। ਸਾਨੂੰ ਉਹਦਾ ਬੈਨੀਫਿਟ ਘੱਟ, ਨੁਕਸਾਨ ਜ਼ਿਆਦਾ ਨੇ। ਕਿਸੇ ਦਾ ਖੇਤ ਦੋ ਪਾਸੇ ਹੋ ਰਿਹਾ, ਕਿਸੇ ਨੂੰ ਪਾਣੀ ਦੀ ਸਮੱਸਿਆ ਹੈ, ਬਾਕੀ ਹੋਰ ਵੀ ਲੋਕਾਂ ਦੇ ਆਪਸੀ ਵੀ ਬਹੁਤ ਮਸਲੇ ਨੇ ਜਿਹੜੇ ਸੁਲਝਾਉਣ ਸੁਲਝਾਏ ਨਹੀਂ ਜਾ ਰਹੇ। ਸਗੋਂ ਲੋਕਾਂ ਨੂੰ ਨਾ ਗੁੰਮਰਾਹ ਕਰਕੇ ਲੁਕੋ ਰੱਖ ਰਹੇ ਨੇ ਵੀ ਪਤਾ ਨਹੀਂ ਕੀ ਕੋਈ ਜਿਵੇਂ ਰਣਨੀਤੀ ਜੀ ਚੱਲ ਰਹੀ ਹੁੰਦੀ ਹੈ ਸਰਕਾਰਾਂ ਦੀ, ਉਹਦੇ ਬਾਰੇ ਹੋ ਰਿਹਾ। ਤੇ ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਜਿਨ੍ਹਾਂ ਦੀ ਜ਼ਮੀਨ ਵਿਚਾਰੀ ਹੈ, ਉਹਨਾਂ ਨੂੰ ਉਹਨਾਂ ਦਾ ਸਹੀ ਮੁਆਵਜ਼ਾ, ਉਹਨਾਂ ਨੂੰ ਸਿੱਧੇ ਰਾਹ ਪਾਇਆ ਜਾਵੇ, ਉਹਨਾਂ ਨੂੰ ਸਾਰੀ ਗੱਲ ਸਪਸ਼ਟ ਕਰੀ ਜਾਵੇ ਵੀ ਆਹ ਤੁਹਾਨੂੰ ਆਹ ਮਿਲਣਾ, ਆਹ ਗੱਲਬਾਤ ਹੈ। ਪਰ ਹੁਣ ਅਸੀਂ ਜਿਵੇਂ ਅੱਜ ਵੀ ਐਸ ਡੀ ਐਮ ਦਫ਼ਤਰ ਆਏ ਸੀ, ਸਾਡੀ ਕੋਈ ਖਾਸ ਸੁਣਵਾਈ ਨਹੀਂ ਹੋਈ, ਸਾਨੂੰ ਉਹੀ ਰੇਟ ਬਾਰੇ ਕੁਛ ਨਹੀਂ ਦੱਸਿਆ ਹੈਗਾ। ਸਭ ਤੋਂ ਪਹਿਲਾਂ ਵੀ ਥ੍ਰੀ ਏ 'ਚ ਓਬਜੈਕਸ਼ਨ ਲਏ ਸੀ, ਉਹ ਡਿਸਅਲਾਊਡ ਕਰਤੇ ਸਾਰੇ, ਉਹਨਾਂ 'ਤੇ ਕੋਈ ਸੁਣਵਾਈ ਨਹੀਂ ਹੋਈ। ਅਤੇ ਹੁਣ ਵੀ ਉਹੀ ਸੇਮ ਪ੍ਰੋਸੀਜਰ ਦੁਬਾਰੇ ਚੱਲ ਰਿਹਾ ਅਤੇ ਉਹੀ ਕੁਛ ਹੋ ਰਿਹਾ।
ਤੁਹਾਡੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਤੁਹਾਨੂੰ ਪਤਾ ਵੀ ਕਿਸ ਰੇਟ ਨੂੰ ਹੋ ਰਹੀਆਂ ਨੇ?
ਨਹੀਂ, ਸਾਨੂੰ ਇਹਦੇ ਬਾਰੇ ਕੁਛ ਨਹੀਂ ਦੱਸ ਰਿਹਾ। ਮੇਨ ਮੁੱਦਾ ਸਾਡਾ ਇਹੀ ਹੈ, ਸਾਨੂੰ ਰੇਟ ਬਾਰੇ ਕੁਛ ਨਹੀਂ ਦੱਸੀ ਜਾ ਰਹੇ, ਬਸ ਇੱਕ ਕਲੈਕਟਰ ਰੇਟ ਕਹਿ ਦਿੰਦੇ ਨੇ ਵੀ ਕਲੈਕਟਰ ਰੇਟ ਹੈ ਜੀ, ਕਲੈਕਟਰ ਰੇਟ ਹੈ। ਸਾਨੂੰ ਕਲੈਕਟਰ ਰੇਟ ਦਾ ਨਹੀਂ ਪਤਾ, ਸਾਨੂੰ ਫੈਕਟਰ ਦਾ ਨਹੀਂ ਪਤਾ ਕੀ ਲੱਗ ਰਿਹਾ, ਸਾਨੂੰ ਇਹਦੇ ਬਾਰੇ ਕੁਛ ਨਹੀਂ ਦੱਸਿਆ ਜਾ ਰਿਹਾ।
ਹੁਣ ਮੰਗ ਕੀ ਹੈ ਤੁਹਾਡੀ?
ਹੁਣ ਸਾਡੀ ਇਹੀ ਮੰਗ ਹੈ ਵੀ ਸਾਨੂੰ ਦੋ ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ ਪਰ ਏਕੜ, ਅਤੇ ਹੋਰ ਵੀ ਜਿਹੜੇ ਰੌਲੇ ਨੇ, ਮਸਲੇ ਆਉਂਦੇ ਨੇ, ਉਹ ਸੁਲਝਾਏ ਜਾਣ। ਕੋਈ ਪਾਣੀ ਦਾ, ਕੋਈ ਰਸਤੇ ਦਾ, ਕੋਈ ਹੋਰ ਵੀ ਰੌਲੇ ਨੇ ਜਿਹੜੇ ਵੀ ਮਤਲਬ ਕਿ ਹੈਗੇ ਨੇ, ਸੁਣੇ ਜਾਣ ਕਿਸਾਨਾਂ ਦੇ। ਨਹੀਂ ਫਿਰ ਸੰਘਰਸ਼ ਜਿਵੇਂ ਚੱਲ ਰਿਹਾ ਜਾਂ ਜਿਵੇਂ ਸਾਡੀ ਕਮੇਟੀ ਬੈਠ ਕੇ ਰਣਨੀਤੀ ਬਣਾਉਂਦੀ ਹੈ, ਉਸ ਹਿਸਾਬ ਨਾਲ ਅਸੀਂ ਸੰਘਰਸ਼ ਵਧਾਵਾਂਗੇ, ਘੱਟਦਾ ਨਹੀਂ ਇਹ।
ਜੇ ਉਹ ਕਿਸ ਜੇ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਉਹ ਜਿਹੜਾ ਕੰਮਕਾਰ ਆਪਦਾ ਸ਼ੁਰੂ ਕਰ ਦਿੰਦੇ ਨੇ ਕੰਟਰੈਕਸ਼ਨ ਦਾ, ਤਾਂ ਕਿਸ ਤਰ੍ਹਾਂ ਦਾ ਰੋਲ ਰਹੂਗਾ ਤੁਹਾਡਾ?
ਦੇਖੋ, ਐਵੇਂ ਤਾਂ ਨਹੀਂ ਅਸੀਂ ਕਰਨ ਦਿੰਦੇ। ਜਦੋਂ ਸਾਨੂੰ ਸਾਡਾ ਹੱਕ ਨਹੀਂ ਮਿਲਦਾ, ਉਦੋਂ ਤੱਕ ਅਸੀਂ ਕੁਛ ਨਹੀਂ ਕਰਨ ਦਿੰਦੇ। ਸਾਡੇ ਖੇਤ 'ਚ ਪੈਰ ਨਹੀਂ ਰੱਖਣ ਦਿੰਦੇ। ਹਜੇ ਤੱਕ ਉਹ ਸਾਡਾ, ਸਾਨੂੰ ਕੁਛ ਮਿਲਿਆ ਨਹੀਂ, ਐਵੇਂ ਅਸੀਂ ਕਿਸੇ ਨੂੰ ਕਿਉਂ ਕਰਨ ਦਈਏ? ਬਸ ਇਹੀ ਹੈ ਵੀ ਜਦ ਤੱਕ ਸਾਡੇ ਪ੍ਰੋ ਮਸਲੇ ਨੇ ਜਿਹੜੇ ਹੱਲ ਨਹੀਂ ਹੁੰਦੇ, ਉਦੋਂ ਤੱਕ ਅਸੀਂ ਕੰਮ ਨਹੀਂ ਕਰਨ ਦਿੰਦੇ।
ਜੋ ਵੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਜੀ, ਉਹਦਾ ਅਵਾਰਡ ਅਸੀਂ ਥ੍ਰੀ ਜੀ ਦੇ ਅਜੇ ਅਵਾਰਡ ਸੁਣਾਉਣਾ ਹੈ। ਉਹੀ ਫਾਈਨਲ ਕਰਨ ਤੋਂ ਪਹਿਲਾਂ ਅਸੀਂ ਅਸੀਂ ਕਲੇਮ ਸੁਣੇ ਨੇ ਅੱਜ। ਕਲੇਮ ਸੁਣਨ ਤੋਂ ਬਾਅਦ ਹੀ ਅਸੀਂ ਐਗਜ਼ੈਕਟ ਰੇਟ ਸਾਰਾ ਕੁਝ ਫਾਈਨਲ ਕਰਾਂਗੇ, ਜੋ ਵੀ ਸਟਰਕਚਰਸ ਦਾ ਰੇਟ ਦਿੱਤਾ ਜਾਣਾ ਬਣਦਾ ਹੈ।
ਕਿਸਾਨ ਆਏ ਸੀਗੇ ਅੱਜ, ਮਿਲੇ ਨੇ ਤੁਹਾਨੂੰ ਜੀ, ਕਿ- ਕਿਸ ਤਰ੍ਹਾਂ ਦੀ ਤੁਹਾਨੂੰ ਸ਼ਿਕਾਇਤਾਂ ਜਾਂ ਕੋਈ ਅਹ, ਕਹਿ ਰਹੇ ਸੀ?
ਇਹ ਤਾਂ ਕਲੇਮਸ ਨੇ ਜੀ, ਕਿਸੇ ਦਾ ਉਹ ਕਹਿੰਦੇ ਨੇ ਜੀ ਸਾਡਾ ਬੋਰਵੈਲ ਵਿੱਚ ਆ ਰਿਹਾ, ਸਾਡਾ ਮੋਟਰ ਹੈ, ਸਾਡੇ ਦਰਖਤ ਹਨ, ਉਹਨਾਂ ਦੀ ਕੀਤੀ ਜਾਵੇ। ਕਿਸੇ ਕਿਸੇ ਦੇ ਵਿਅਕਤੀ ਦੇ ਨਾਮ ਦੇ ਵਿੱਚ ਦਰੁਸਤੀ ਸੀ, ਕਿਸੇ ਦੇ ਰਕਬੇ ਦੇ ਵਿੱਚ ਦਰੁਸਤੀ ਸੀ। ਕੁਝ ਤਾਂ ਅਸੀਂ ਕਾਰਵਾਈ ਆਲਰੇਡੀ ਕਰ ਚੁੱਕੇ ਹਾਂ, ਅਸੀਂ ਥ੍ਰੀ ਏ ਸਪਲੀਮੈਂਟਰੀ ਸਾਡਾ ਆ ਰਿਹਾ ਹੈਗਾ ਅਤੇ ਬਾਕੀ ਦੀ ਦਰੁਸਤੀ ਵੀ ਅਸੀਂ ਨਾਲ ਹੀ ਉੱਥੇ ਪ੍ਰੋਜੈਕਟ ਡਾਇਰੈਕਟਰ ਨੂੰ ਭੇਜ ਦੇਵਾਂਗੇ।